ਭਾਰਤ ਤੇ ਅਮਰੀਕਾ ਵਿਚਾਲੇ ਟੈਰਿਫ ਘਟਾਉਣ ਨੂੰ ਲੈ ਕੇ ਹੋਏ ਇਤਿਹਾਸਿਕ ਸਮਝੌਤੇ ਨਾਲ ਜਿੱਥੇ ਦੇਸ਼ ਨੂੰ ਇੱਕ ਵੱਡੀ ਰਾਹਤ ਮਿਲੀ ਹੈ, ਉੱਥੇ ਹੀ ਦੇਸ਼ 'ਚ ਕਈ ਤਰ੍ਹਾਂ ਦੀਆਂ ਵਸਤੂਆਂ ਸਸਤੀਆਂ ਵੀ ਹੋ ਸਕਦੀਆਂ ਨੇ। ਇਸ 'ਚ ਟੈਕਨੋਲੋਜੀ ਨਾਲ ਜੁੜੇ ਉਤਪਾਦਾਂ ਤੋਂ ਲੈ ਕੇ ਖੇਤੀਬਾੜੀ ਉਤਪਾਦਾਂ ਤੱਕ ਕਈ ਚੀਜ਼ਾਂ ਸ਼ਾਮਲ ਨੇ। ਰਿਪੋਰਟਾਂ ਮੁਤਾਬਕ ਸਟੀਲ ਨਾਲ ਲੈਪਟਾਪਸ, ਮੋਬਾਈਲ ਗੈਜਟ ਤੇ ਕੰਜ਼ਿਊਮਰ ਇਲੈਕਟ੍ਰੋਨਿਕਸ ਵਰਗੇ ਟੈਕ ਹਾਰਡਵੇਅਰ ਤੇ ਉਹਨਾਂ ਦੇ ਪੁਰਜ਼ਿਆਂ ਦੀਆਂ ਕੀਮਤਾਂ ਘਟ ਸਕਦੀਆਂ ਨੇ। ਇਸ ਤੋਂ ਇਲਾਵਾ ਘੱਟ ਆਯਾਤ ਖਰਚੇ ਕਾਰਨ ਪ੍ਰੋਸੈਸਡ ਫੂਡ, ਪੈਕ ਕੀਤੇ ਸਮਾਨ ਤੇ ਘਰੇਲੂ ਉਪਕਰਨ ਵੀ ਸਸਤੇ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਭਾਰਤ ਤੇ ਅਮਰੀਕਾ ਵਿਚਕਾਰ ਵਪਾਰਕ ਸਮਝੌਤੇ ਦੇ ਤਹਿਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਫੋਨ ਗੱਲਬਾਤ ਤੋਂ ਬਾਅਦ ਭਾਰਤੀ ਉਤਪਾਦਾਂ ਉੱਤੇ ਅਮਰੀਕਾ ਨੇ ਟੈਰਿਫ ਪੰਜਾਹ ਪ੍ਰਤੀਸ਼ਤ ਤੋਂ ਘਟਾ ਕੇ ਅਠਾਰਾਂ ਪ੍ਰਤੀਸ਼ਤ ਕਰ ਦਿੱਤਾ, ਜਿਸ ਨਾਲ laptop, mobile gadget, consumer electronics ਤੇ ਉਹਨਾਂ ਦੇ ਪੁਰਜੇ ਸਸਤੇ ਹੋਣ ਦੀ ਸਭ ਤੋਂ ਵੱਧ ਸੰਭਾਵਨਾ ਹੈ। ਟੈਕਨੋਲੋਜੀ ਦੇ ਨਾਲ-ਨਾਲ ਘਰੇਲੂ ਉਪਕਰਨ ਜਿਵੇਂ ਕਿ ਫਰਿੱਜ, ਵਾਸ਼ਿੰਗ ਮਸ਼ੀਨ ਵਰਗੇ ਕੁਝ ਅਮਰੀਕੀ ਬ੍ਰਾਂਡ ਜਾਂ ਉਹਨਾਂ ਦੇ ਹਿੱਸੇ ਵੀ ਹੁਣ ਘੱਟ ਕੀਮਤ 'ਚ ਵਿਕ ਸਕਦੇ ਨੇ। ਅਮਰੀਕੀ ਦਾਲਾਂ, milk powder, cheese, butter milk, processed food items ਤੇ ਸਨੈਕਸ ਜੋ ਅਮਰੀਕਾ ਤੋਂ ਆਉਂਦੇ ਨੇ, ਉਹਨਾਂ 'ਚ ਵੀ ਕੁਝ ਛੋਟ ਮਿਲੇਗੀ। ਇਹ ਡੀਲ ਭਾਰਤ ਦੇ ਟੈਕਸਟਾਈਲ ਤੇ ਰੈਡੀਮੇਡ ਕੱਪੜਾ ਸੈਕਟਰ ਲਈ ਬਹੁਤ ਫਾਇਦੇਮੰਦ ਹੋਏਗੀ। ਇਸ ਤੋਂ ਇਲਾਵਾ ਹੀਰੇ ਜਵਾਹਰਾਤ, ਸਟੀਲ ਤੇ ਕੈਮੀਕਲ ਵਰਗੇ ਉਦਯੋਗਿਕ ਸਮਾਨ ਨੂੰ ਵੀ ਅਮਰੀਕੀ ਬਾਜ਼ਾਰ 'ਚ ਆਸਾਨੀ ਨਾਲ ਪਹੁੰਚ ਮਿਲੇਗੀ। ਪਰ ਜਿੱਥੇ ਇਹ ਸਭ ਚੀਜ਼ਾਂ ਸਸਤੀਆਂ ਹੋ ਸਕਦੀਆਂ ਨੇ, ਉੱਥੇ ਹੀ ਕੁਝ ਚੀਜ਼ਾਂ ਦੀ ਕੀਮਤ ਵੱਧ ਵੀ ਸਕਦੀ ਹੈ। ਮਾਹਰਾਂ ਅਨੁਸਾਰ ਸਟੀਲ, ਐਲੂਮੀਨੀਅਮ ਤੇ ਕਾਪਰ ਵਰਗੇ ਕੁਝ ਉਤਪਾਦਾਂ ਉੱਤੇ ਅਜੇ ਵੀ ਕਰੀਬ ਪੰਜਾਹ ਫੀਸਦੀ ਤੱਕ ਡਿਊਟੀ ਲੱਗ ਸਕਦੀ ਹੈ। ਇਸੇ ਤਰ੍ਹਾਂ ਕੁਝ ਆਟੋਮੋਬਾਈਲ ਪਾਰਟਸ ਉੱਤੇ ਵੀ ਟੈਰਿਫ ਉੱਚਾ ਰਹਿਣ ਦੀ ਸੰਭਾਵਨਾ ਹੈ। ਰਿਪੋਰਟਾਂ ਮੁਤਾਬਕ ਭਾਰਤ ਰੂਸ ਤੋਂ ਤੇਲ ਦੀ ਖਰੀਦ ਘਟਾ ਕੇ ਅਮਰੀਕਾ ਤੇ ਵੈਨਜ਼ੂਏਲਾ ਤੋਂ ਤੇਲ ਆਯਾਤ ਵਧਾ ਸਕਦਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਇਸ ਐਲਾਨ ਨੂੰ ਸ਼ਾਨਦਾਰ ਕਰਾਰ ਦਿੰਦੇ ਹੋਏ ਕਿਹਾ ਕਿ ਭਾਰਤ ਦੇ ਇੱਕ ਪੁਆਇੰਟ ਚਾਰ ਅਰਬ ਲੋਕਾਂ ਵੱਲੋਂ ਅਮਰੀਕੀ ਰਾਸ਼ਟਰਪਤੀ ਦਾ ਧੰਨਵਾਦ।